ਅੱਜ ਦੀ ਵੀਡੀਓ ਖਾਸ ਮੈਂ ਉਹਨਾਂ ਲਈ ਬਣਾਉਣ ਲੱਗਾ ਹਾਂ ਜਿਨ੍ਹਾਂ ਨੂੰ ਛਪਾਰ ਦੇ ਮੇਲੇ ਜਾਣ ਦਾ ਰਸਤਾ ਨਹੀਂ ਪਤਾ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ। ਜੀ ਹਾਂ, ਮੈਂ ਜ਼ਿਕਰ ਕਰ ਰਿਹਾ ਹਾਂ ਛਪਾਰ ਦੇ ਮੇਲੇ ਦਾ, ਜੋ ਕਿ ਸਤੰਬਰ ਦੇ ਵਿੱਚ ਲੱਗਦਾ ਹੈ ਤੇ ਅੱਜ ਅਗਸਤ ਦਾ ਮਹੀਨਾ ਚੱਲ ਰਿਹਾ ਹੈ। ਅੱਜ ਤੋਂ ਲਗਭਗ ਦੋ ਜਾਂ ਤਿੰਨ ਹਫ਼ਤਿਆਂ ਬਾਅਦ ਜੋ ਛਪਾਰ ਦਾ ਮੇਲਾ ਹੈ ਛਪਾਰ ਪਿੰਡ ਦੇ ਵਿੱਚ ਲੱਗੇਗਾ। ਸੋ ਜਿਨ੍ਹਾਂ ਵੀਰਾਂ ਨੂੰ ਜਾਂ ਜਿਨ੍ਹਾਂ ਭੈਣਾਂ ਨੂੰ ਨਹੀਂ ਪਤਾ ਲੋਕੇਸ਼ਨ ਬਾਰੇ, ਸੋ ahmedgarh ਰੇਲਵੇ ਸਟੇਸ਼ਨ ਤੋਂ ਛਪਾਰ ਪਿੰਡ, ਜੀ ਹਾਂ, ਛਪਾਰ ਦਾ ਮੇਲਾ ਜਿੱਥੇ ਲੱਗਦਾ ਹੈ, ਤੁਸੀਂ ਕਿਵੇਂ ਜਾ ਸਕਦੇ ਹੋ ahmedgarh ਤੋਂ ਛਪਾਰ, ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦੇਖਣ ਨੂੰ ਮਿਲੇਗਾ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਛਪਾਰ ਮੇਲੇ ਦੀਆਂ ਜੋ ਰੌਣਕਾਂ ਨੇ ਇਸ ਟਾਈਮ ਅਗਸਤ ਦੇ ਵਿੱਚ, ਕਿੰਨੀਆਂ ਕੁ ਤਿਆਰੀਆਂ ਹੋ ਗਈਆਂ, ਕਿੰਨੇ ਕੁ ਝੂਲੇ ਲੱਗੇ ਹੋਏ ਆ, ਕਿੰਨੇ ਨਹੀਂ ਲੱਗੇ ਹੋਏ, ਜੋ ਵੀ ਹੈ ਤੁਹਾਨੂੰ ਸਾਰੀ ਅੱਜ ਦੀ ਵੀਡੀਓ 'ਚ ਦੇਖਣ ਨੂੰ ਮਿਲੇਗਾ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦੇਖੋ ਜੀ, ਵਧੀਆ ਹੀ ਹੋਣਾ ਚਾਹੀਦਾ, ਜ਼ਿੰਦਗੀ ਚਾਰ ਦਿਨਾਂ ਦਾ ਕੋਈ ਪਤਾ ਨਹੀਂ, ਉਡਾਰੀ ਕਦੋਂ ਮਾਰ ਜਾਣਾ ਜ਼ਿੰਦਗੀ ਤੋਂ। ਇਸ ਲਈ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ, ਜੋ ਵੀ ਇਹ ਵੀਡੀਓ ਦੇਖ ਰਹੇ ਨੇ। ਤੇ ਤੇ ਅੱਜ ਮੈਂ ਖੜਾ ਹਾਂ ਮੰਡੀ ahmedgarh ਇਸ ਟਾਈਮ ਰੇਲਵੇ ਸਟੇਸ਼ਨ ਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ, ਜੀ ਹਾਂ, ਗੋਗਾ ਮਾੜੀ ਮੇਲਾ ਛਪਾਰ, ਜੋ ਕਿ ਵਰਲਡ ਫੇਮਸ ਮੇਲਿਆਂ ਦੇ ਵਿੱਚੋਂ ਇੱਕ ਨੰਬਰ ਤੇ ਮੇਲਾ ਹੈ। ਤੇ ਮੇਲਾ ਬੜੀ ਧੂਮਧਾਮ ਦੇ ਨਾਲ ਛਪਾਰ ਪਿੰਡ ਦੇ ਵਿੱਚ ਲੱਗਦਾ ਹੈ। ਤੇ ਇਹ ਵੀਡੀਓ ਜੋ ਦੇਖ ਰਹੇ ਨੇ ਉਹਨਾਂ ਨੂੰ ਪਤਾ ਨਹੀਂ ਛਪਾਰ ਦਾ ਮੇਲਾ ਕਿੱਥੇ ਲੱਗਦਾ ਹੈ, ਕਿਹੜੀ ਜਗ੍ਹਾ ਤੇ ਲੱਗਦਾ ਹੈ, ਠੀਕ ਹੈ। ਇਹ ਵੀਡੀਓ ਮੈਂ ਉਹਨਾਂ ਲਈ ਬਣਾ ਰਿਹਾ ਹਾਂ, ਉਹਨਾਂ ਲਈ ਸੌਖਾ ਹੋ ਜਾਏਗਾ ਜੋ ਵੀ ਲੁਧਿਆਣਾ ਤੋਂ ਆ ਰਹੇ ਨੇ ਜਾਂ ਮਲੇਰਕੋਟਲੇ ਤੋਂ ਆ ਰਹੇ ਨੇ। ਤੇ ਜੋ ਲੁਧਿਆਣੇ ਤੋਂ ਆ ਰਹੇ ਨੇ, ਰੇਲਵੇ ਸਟੇਸ਼ਨ ਤੋਂ ahmedgarh ਲਗਭਗ ਛੱਬੀ ਕਿਲੋਮੀਟਰ ਦੂਰ ਹੈ ਲੁਧਿਆਣੇ ਤੋਂ ahmedgarh, ਜੀ ਹਾਂ, ahmedgarh। ਤੇ ਮਲੇਰਕੋਟਲੇ ਤੋਂ ਜੋ ਆ ਰਹੇ ਨੇ ਉਹਨਾਂ ਲਈ ਇਹ ਜੋ ਕਿਲੋਮੀਟਰ ਦੀ ਗੱਲ ਕੀਤੀ ਜਾਵੇ ਤਾਂ ਵੀਹ ਬਾਈ ਕਿਲੋਮੀਟਰ ਦੂਰ ਹੈ ahmedgarh ਰੇਲਵੇ ਸਟੇਸ਼ਨ। ਤੇ ahmedgarh ਤੋਂ ਛਪਾਰ ਪਿੰਡ, ਜੀ ਹਾਂ, ahmedgarh ਰੇਲਵੇ ਸਟੇਸ਼ਨ ਤੋਂ ਛਪਾਰ ਪਿੰਡ ਲਗਭਗ ਦੋ ਕਿਲੋਮੀਟਰ ਦੂਰ ਹੈ। ਤੁਹਾਨੂੰ ਲੋਕੇਸ਼ਨ ਦਿਖਾਵਾਂਗੇ, ਸਾਰਾ ਰਾਸਤਾ ਦਿਖਾਵਾਂਗੇ, ahmedgarh ਤੋਂ ਛਪਾਰ ਪਿੰਡ ਕਿਵੇਂ ਜਾਣਾ, ਪੂਰਾ ਡਿਟੇਲ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦੇਖਣ ਨੂੰ ਮਿਲੇਗਾ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸੋ ਚੱਲਦੇ ਹਾਂ ahmedgarh ਤੋਂ ਛਪਾਰ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਰਾਸਤਾ। ਸੋ ਵੀਡੀਓ ਅਖੀਰ ਤੱਕ ਬਨੇ ਰਹੋ। ਸੋ ਚੱਲਦੇ ਹਾਂ, ਰਾਸਤਾ ਪੂਰਾ ਰਾਸਤਾ ਤੁਹਾਨੂੰ ਦੱਸਾਂਗੇ। ਸੋ ਸਟੇਸ਼ਨ ਤੋਂ ਬਾਹਰ ਨਿਕਲ ਕੇ ਤੁਹਾਨੂੰ ਕਿੱਥੇ ਜਾਣਾ ਪਏਗਾ, ਸਾਰਾ ਡਿਟੇਲ ਅੱਜ ਦੀ ਵੀਡੀਓ ਤੁਸੀਂ ਦੇਖ ਸਕੋਗੇ।
ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਸਟੇਸ਼ਨ ਦੇ ਬਾਹਰ ਖੜੇ ਹਾਂ ਇਸ ਟਾਈਮ, ਤੇ ਸਟੇਸ਼ਨ ਦੇ ਬਾਹਰ ਨਿਕਲ ਕੇ ਨਾ ਦੋ ਕਿਲੋਮੀਟਰ ਦੂਰ ਹੈ ਪਿੰਡ ਛਪਾਰ, ਜਿੱਥੇ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੇਗਾ ਕਿਵੇਂ ਕਿਵੇਂ ਜਾਣਾ। ਸੋ ਵੀਡੀਓ ਅਖੀਰ ਤੱਕ ਬਨੇ ਰਹੋ। ਸੋ ਚੱਲਦੇ ਹਾਂ। ਸੋ ਦੋਸਤੋ, ਦੇਖ ਸਕਦੇ ਹੋ ਆਪਾਂ ਨਿਕਲ ਚੁੱਕੇ ਹਾਂ ahmedgarh ਤੋਂ, ਠੀਕ ਹੈ। ahmedgarh ਤੋਂ ਨਿਕਲਣ ਤੋਂ ਬਾਅਦ ਤੁਹਾਨੂੰ ਸਿੱਧਾ ਰਸਤਾ ਜਾਣਾ ਹੈ। ਸੋ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਜੋ ਹੈ ਮੁਰਗਾ ਚੌਂਕ ਆਏਗਾ। ਮੁਰਗਾ ਚੌਂਕ ਤੋਂ ਤੁਸੀਂ ਮੁੜਨਾ ਖੱਬੇ ਪਾਸੇ। ਸਟੇਸ਼ਨ ਤੋਂ ਬਾਹਰ ਨਿਕਲ ਕੇ ਸਿੱਧਾ ਤੁਸੀਂ ਮੁੜਨਾ ਪਹਿਲਾਂ ਸੱਜੇ ਪਾਸੇ, ਫਿਰ ਖੱਬੇ ਪਾਸੇ। ਸੋ ਦੇਖ ਸਕਦੇ ਹੋ ਪਿੱਛੇ ਮੁਰਗਾ ਚੌਂਕ ਰਹਿ ਗਿਆ। ਮੁਰਗਾ ਚੌਂਕ ਤੋਂ ਬਾਅਦ ਸਾਹਮਣੇ ਆ ਗਿਆ ਦੋਸਤੋ ਧੂਰਕੋਟ ਚੌਂਕ। ਜੀ ਹਾਂ, ਧੂਰਕੋਟ ਚੌਂਕ ਤੋਂ ਤੁਸੀਂ ਕਿੱਧਰ ਵੀ ਨਹੀਂ ਮੁੜਨਾ, ਕਿਤੇ ਵੀ ਨਹੀਂ ਮੁੜਨਾ, ਸਿੱਧਾ ਚੱਲਣਾ। ਸਾਹਮਣੇ ਧੂਰਕੋਟ ਚੌਂਕ ਹੈ। ਧੂਰਕੋਟ ਚੌਂਕ ਤੋਂ ਤੁਸੀਂ ਜਾਣਾ ਸਿੱਧਾ ਛਪਾਰ। ਦੋਸਤੋ, ਪਹਿਲਾਂ ਸਟੇਸ਼ਨ ਤੋਂ ਬਾਹਰ ਨਿਕਲ ਕੇ ਤੁਸੀਂ ਮੁੜਨਾ ਸੱਜੇ ਪਾਸੇ। ਸੱਜੇ ਪਾਸੇ ਮੁੜਨ ਤੋਂ ਬਾਅਦ ਤੁਸੀਂ ਮੁੜਨਾ ਖੱਬੇ ਪਾਸੇ, ਸਾਹਮਣੇ ਆਏਗਾ ਮੁਰਗਾ ਚੌਂਕ। ਮੁਰਗਾ ਚੌਂਕ ਤੋਂ ਜਮੀ ਤੁਸੀਂ ਹੋ ਜਾਣਾ ਸਿੱਧਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਆਪਾਂ ਜਮੀ ਸਿੱਧਾ ਹੋ ਰਹੇ ਹਾਂ। ਤੇ ਤੁਹਾਨੂੰ ਦਿਖੇਗਾ ਖਾਲਸਾ ਸਕੂਲ, ਠੀਕ ਹੈ। ਖਾਲਸਾ ਸਕੂਲ ਤੋਂ ਆਪਾਂ ਜਾਣਾ ਸਿੱਧਾ।
ਸੋ ਦੋਸਤੋ, ਜਮੀ ਸਿੱਧਾ ਤੁਸੀਂ ਆਓਗੇ ਰਾਸਤੇ ਦੇ ਵਿੱਚ ਤੁਹਾਨੂੰ ਛਪਾਰ ਦਾ ਜੋ ਮੇਲਾ ਹੈ, ਜੋ ਛਪਾਰ ਪਿੰਡ ਹੈ ਜਿੱਥੇ ਲੱਗਦਾ ਹੈ ਛਪਾਰ ਦਾ ਮੇਲਾ, ਉਹ ਤੁਹਾਨੂੰ ਇਸੇ ਰਾਸਤੇ ਤੇ ਆ ਜਾਏਗਾ ਅੱਗੇ ਪਿੰਡ, ਤੁਸੀਂ ਛਪਾਰ ਦਾ ਮੇਲਾ ਦੇਖ ਸਕਦੇ ਹੋ। ਜੇ ਤੁਸੀਂ ਆਟੋ ਆਉਣਾ, ਈ ਰਿਕਸ਼ਾ, ਤੇ ਵੀਹ ਰੁਪਈਏ ਕਿਰਾਇਆ ਲੱਗੇਗਾ ਤੁਹਾਡਾ ahmedgarh ਰੇਲਵੇ ਸਟੇਸ਼ਨ ਤੋਂ ਛਪਾਰ, ਤੁਹਾਨੂੰ ਮੇਲੇ ਛੱਡ ਦੇਣਗੇ ਛਪਾਰ ਦੇ ਮੇਲੇ। ਜਿਵੇਂ ਕਿ ਦੇਖ ਸਕਦੇ ਹੋ ਜੀ, ਆਪਾਂ ਫਾਈਨਲੀ ਪਹੁੰਚ ਗਏ ਹਾਂ ਪਿੰਡ ਛਪਾਰ। ਤੇ ਇਹ ਜਿਹੜਾ ਰਸਤਾ ਹੈ ਪਿੰਡ ਛਪਾਰ ਦਾ, ਠੀਕ ਹੈ, ਇਹ ਪਿੰਡ ਛਪਾਰ ਹੈ ਤੇ ਤੁਹਾਨੂੰ ਇੱਥੇ ਬੋਰਡ ਦੇਖਣ ਨੂੰ ਮਿਲੇਗਾ ਪਿੰਡ ਛਪਾਰ ਦਾ, ਤੇ ਸਿੱਧਾ ਹੀ ਰਸਤਾ ਜਾਏਗਾ ਛਪਾਰ ਦੇ ਮੇਲੇ ਨੂੰ। ਤੇ ਛਪਾਰ ਦੇ ਮੇਲੇ ਦੇ ਵਿੱਚ ਕਿੰਨੀਆਂ ਰੌਣਕਾਂ ਲੱਗੀਆਂ ਇਸ ਟਾਈਮ, ਕਿੰਨਾ ਤਿਆਰੀਆਂ ਹੋ ਗਈਆਂ, ਤੁਸੀਂ ਅੱਜ ਦੀ ਇਹ ਵੀਡੀਓ ਦੇਖ ਸਕੋਗੇ। ਸੋ ਬਸ ਵੀਡੀਓ ਦੇ ਅਖੀਰ ਤੱਕ ਤੁਸੀਂ ਬਨੇ ਰਹੋ। ਸੋ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ। ਇਹ ਸਾਰਾ ਪਿੰਡ ਛਪਾਰ ਹੈ, ਠੀਕ ਹੈ। ਜਿਹੜਾ ਪਿੰਡ ਛਪਾਰ ਹੈ ਇਹ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਇਹ ਲੱਗਦਾ ਹੈ ਛਪਾਰ ਦਾ ਮੇਲਾ। ਲਓ ਜੀ, ਚੈੱਕ ਕਰੋ ਪਿੰਡ ਛਪਾਰ, ਪਾਥੀਆਂ ਵੀ ਲੱਗ ਗਈਆਂ, ਠੀਕ ਹੈ, ਖਜਲਾ। ਸੋ ਇਸ ਜਗ੍ਹਾ ਤੇ ਦੇਖ ਸਕਦੇ ਹੋ ਤੁਹਾਨੂੰ ਪਾਥੀਆਂ ਦੇਖਣ ਨੂੰ ਮਿਲੇਗਾ, ਜੋ ਕਿ ਖਜਲਾ ਹਿੰਦੀ ਦੇ ਵਿੱਚ ਕਿਹਾ ਜਾਂਦਾ ਹੈ ਤੇ ਪੰਜਾਬੀ ਦੇ ਵਿੱਚ ਪਾਥੀਆਂ। ਸਟਾਲਾਂ ਲੱਗ ਚੁੱਕੀਆਂ ਨੇ।
ਸੋ ਫਾਈਨਲੀ ਆਪਾਂ ਜੋ ਛਪਾਰ ਪਿੰਡ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਲੱਗਦਾ ਹੈ। ਮੌਸਮ ਵੀ ਕਾਫੀ ਵਧੀਆ ਬਣਿਆ ਹੋਇਆ, ਠੀਕ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪਿੰਡ ਛਪਾਰ। ਲੋ ਜੀ, ਦੇਖ ਸਕਦੇ ਹੋ ਤਿਆਰੀਆਂ, ਚੰਡੋਲ ਲੱਗਣੇ ਸ਼ੁਰੂ ਹੋ ਚੁੱਕੇ ਨੇ। ਆਹ ਚੰਡੋਲ ਦਾ ਸਿਸਟਮ। ਸੋ ਹਜੇ ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਇੰਨੀਆਂ ਕਿ ਤਿਆਰੀਆਂ ਹੋ ਗਈਆਂ ਨੇ, ਹੋਰ ਵੀ ਕਈ ਯਾਨੀ ਕਿ ਤਿਆਰੀਆਂ ਹੋਣੀਆਂ ਬਾਕੀਆਂ ਨੇ। ਤੇ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਜੋ ਹੈ ਛਪਾਰ ਦੇ ਮੇਲੇ ਦੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਸਾਹਮਣੇ ਦਰਬਾਰ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਸੋ ਦੇਖ ਸਕਦੇ ਹੋ, ਸੋ ਦੇਖ ਸਕਦੇ ਹੋ ਜੋ ਸਟਾਲਾਂ ਨੇ ਖਜਲੇ ਦੀਆਂ, ਜੋ ਕਿ ਕਾਫੀ ਮਸ਼ਹੂਰ ਹੈ ਖਜਲਾ। ਤੇ ਖਜਲਾ ਇਹਨੂੰ ਕਿਹਾ ਜਾਂਦਾ ਹੈ ਹਿੰਦੀ ਦੇ ਵਿੱਚ, ਤੇ ਪੰਜਾਬੀ 'ਚ ਕਿਹਾ ਜਾਂਦਾ ਹੈ ਪਾਥੀਆਂ।
ਕਹਿੰਦੇ ਜੇ
ਹੋਰ ਅੰਕਲ ਜੀ ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ?
ਮੈਂ ਬੰਦਾ ਵੀ ਆਪਣਾ ਹੀ ਹੈ।
ਹੋਰ ਵਧੀਆ? ਹੋਰ ਸੁਣਾਓ ਜੀ, ਮੇਲਾ ਕਦੋਂ ਸ਼ੁਰੂ ਹੋਣਾ ਜੀ?
ਪੰਜ ਤਰੀਕ ਤੋਂ ਜੀ।
ਪੰਜ ਤਰੀਕ ਤੋਂ।
ਹਾਂਜੀ,
ਤੇ ਹੋਰ ਦੱਸੋ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ।
ਅੰਮ੍ਰਿਤਸਰ ਤੋਂ ਆਏ ਹੋ। ਪਹਿਲਾਂ ਵੀ ਮੈਂ ਆਇਆ ਸੀ ਤੁਹਾਡੇ ਕੋਲ।
ਹਾਂਜੀ ਹਾਂਜੀ,
ਮੇਲਾ ਕਿੰਨੇ ਤਰੀਕ ਤੋਂ ਸ਼ੁਰੂ ਹੋਏਗਾ?
ਇਹਦੀ ਨੌਵੀਂ ਤੋਂ ਚਾਲੂ ਹੋ ਜਾਂਦਾ ਜੀ, ਨੌਵੀਂ ਤੋਂ।
ਨੌ ਸਤੰਬਰ।
ਜਦੋਂ ਨੌਵੀਂ ਆਉਂਦੀ ਹੈ ਨੌਵੀਂ, ਉਦੋਂ ਚਾਲੂ ਹੋ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਮੱਸਿਆ ਤੋਂ ਨੌ ਦਿਨ ਬਾਅਦ।
ਯਾਨੀ ਕਿ ਪੰਜ ਸਤੰਬਰ ਤੋਂ ਜੋ ਮੇਲਾ ਹੈ ਸ਼ੁਰੂ ਹੋ ਜਾਏਗਾ, ਪੰਜ ਸਤੰਬਰ ਸ਼ੁਰੂ ਹੋ ਜਾਏਗਾ।
ਤੇ ਹਾਂ, ਪੰਜ ਸਤੰਬਰ ਤੋਂ ਸ਼ੁਰੂ ਹੋਏਗਾ ਜੀ। ਹਾਂ, ਮੇਲੇ ਤੱਕ ਚੱਲਦਾ ਰਹਿੰਦਾ।
ਠੀਕ ਹੈ ਜੀ। ਤੇ ਬਾਬਿਆਂ ਦੇ ਦਰਬਾਰ 'ਚ ਕੀ ਕੁਛ ਚੜ੍ਹਦਾ ਜੀ?
ਚੜ੍ਹਦਾ ਜੀ, ਇੱਥੇ ਸੇਵੀਆਂ ਚੜ੍ਹਦੀਆਂ ਜੇ, ਕਣਕ ਚੜ੍ਹਦੀ ਜੇ, ਤੇਲ ਚੜ੍ਹਦਾ ਜੇ, ਪ੍ਰਸ਼ਾਦ ਚੜ੍ਹਦਾ ਜੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਲੂਣ ਝਾੜੂ ਚੜ੍ਹਦਾ ਜੇ।
ਤੇ ਰੰਗ ਬਿਰੰਗੀ ਮਿਠਾਈਆਂ ਵੀ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ, ਆਪ ਬਣਾਉਂਦੇ ਜੀ, ਹਲਵਾਈ ਲਾਏ ਜੀ।
ਆਪ ਬਣਾਉਂਦੇ ਹੋ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਸਭ ਤੋਂ ਮਸ਼ਹੂਰ ਖਜਲਾ ਪਾਥੀ,
ਹਾਂਜੀ, ਖਜਲਾ, ਖਜਲਾ ਪਾਥੀ ਜਿਹਨੂੰ ਕਹਿੰਦੇ ਪੰਜਾਬੀ।
ਖਜਲਾ ਕਹਿੰਦੇ ਆ ਹਿੰਦੀ ਦੇ ਵਿੱਚ, ਪਾਥੀ ਕਹਿੰਦੇ ਆ ਪੰਜਾਬੀ ਦੇ ਵਿੱਚ।
ਹਾਂਜੀ, ਪੰਜਾਬੀ 'ਚ।
ਠੀਕ ਹੈ ਜੀ। ਛਪਾਰ ਦੇ ਮੇਲੇ ਦੀਆਂ ਜੋ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ। ਸੋ ਛਪਾਰ ਦੇ ਮੇਲੇ ਦੀਆਂ ਜੋ ਰੌਣਕਾਂ ਨੇ ਤੁਸੀਂ ਦੇਖ ਸਕਦੇ ਹੋ, ਸਟਾਲਾਂ ਇਸ ਟਾਈਮ ਤੁਸੀਂ ਦੇਖ ਸਕਦੇ ਹੋ। ਆਪਾਂ ਖੜੇ ਹਾਂ ਪਿੰਡ ਛਪਾਰ, ਜਿੱਥੇ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਲੱਗੇਗਾ। ਸੋ ਇਹੋ ਜਿਹੀਆਂ ਕੁਛ ਹਜੇ ਜੋ ਤਿਆਰੀਆਂ ਨੇ ਉਹ ਤਿਆਰੀਆਂ ਹੋ ਰਹੀਆਂ ਨੇ ਤੇ ਸਟਾਲਾਂ ਲੱਗ ਚੁੱਕੀਆਂ ਨੇ, ਠੀਕ ਹੈ। ਤੇ ਭਾਈ ਸਾਹਿਬ ਤੁਸੀਂ ਦੇਖ ਸਕਦੇ ਹੋ ਰੰਗ ਬਿਰੰਗੇ ਮਿਠਾਈਆਂ ਤੇ ਖਜਲਾ ਜਿਹਨੂੰ ਕਹਿੰਦੇ ਨੇ ਖਜਲਾ ਹਿੰਦੀ ਦੇ ਵਿੱਚ ਤੇ ਪੰਜਾਬੀ 'ਚ ਕਹਿੰਦੇ ਇਹਨੂੰ ਪਾਥੀਆਂ। ਤੇ ਫੂਡ ਕੋਰਟ ਹੈ ਪਾਥੀਆਂ ਦਾ, ਤੇ ਫੂਡ ਕੋਰਟ ਜੋ ਪਾਥੀਆਂ ਦਾ ਹੈ ਇੱਕ ਸਾਈਡ, ਤੇ ਬਾਕੀ ਜੋ ਤੁਹਾਨੂੰ ਇਹੋ ਜਿਹਾ ਕੁਝ ਰੌਣਕਾਂ ਦੇਖਣ ਨੂੰ ਮਿਲੇਗਾ ਇਸ ਟਾਈਮ। ਦੇਖ ਸਕਦੇ ਹੋ ਗਰਮਾ ਗਰਮ ਬਣਾਈਆਂ ਜਾ ਰਹੀਆਂ ਨੇ ਪਾਥੀਆਂ, ਠੀਕ ਹੈ। ਸੋ ਦੋਸਤੋ ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਜੋ ਇਹ ਮੇਲਾ ਹੈ ਗਿਆਰਾਂ ਸੌ ਸਾਲਾਂ ਤੋਂ ਲੱਗਦਾ ਆ ਰਿਹਾ ਹੈ। ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ ਤੇ ਇਤਿਹਾਸਿਕ। ਦੋਸਤੋ ਇੱਥੇ ਮਿਲ ਜਾਏਗਾ ਤੁਹਾਨੂੰ ਪ੍ਰਸ਼ਾਦ, ਜੋ ਕਿ ਪ੍ਰਸ਼ਾਦ ਦੇ ਵਿੱਚ ਇਹ ਸਾਰਾ ਕੁਝ ਚੜ੍ਹਦਾ ਆ। ਸੇਵੀਆਂ ਹੋ ਗਏ, ਕਣਕ ਹੋ ਗਏ, ਖਿੱਲਾ ਹੋ ਗਏ, ਪ੍ਰਸ਼ਾਦ ਸਾਰਾ ਦਰਬਾਰ ਦੇ ਵਿੱਚ ਚੜ੍ਹਦਾ ਹੈ ਬਾਬਿਆਂ ਨੂੰ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਜੈ ਪੀਰਾਂ ਦੀ, ਜੈ ਮਸਤਾਂ ਦੀ। ਵਾਹ ਜੀ। ਸੋ ਦੇਖ ਸਕਦੇ ਹੋ ਇਸੇ ਜਗ੍ਹਾ ਤੇ ਲੱਗੇਗਾ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਸੋ ਮਿੱਟੀ ਕੱਢਣੀ ਪੈਂਦੀ ਹੈ, ਠੀਕ ਹੈ, ਸੱਤ ਵਾਰੀ ਮਿੱਟੀ ਕੱਢ ਕੇ ਇਸ ਜਗ੍ਹਾ ਤੇ ਅੰਦਰ ਮੱਥਾ ਟੇਕਣ ਦੇ ਵਾਸਤੇ ਜਾਣਾ ਪੈਂਦਾ ਹੈ। So snake of God, snake of God ਦੇ ਨਾਮ ਤੋਂ ਜਾਣੇ ਜਾਂਦੇ ਨੇ ਗੋਗਾ ਜਾਹਰਵੀਰ ਜੀ। ਤੇ ਗੋਗਾ ਜਾਹਰਵੀਰ ਜੀ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਇਸੇ ਜਗ੍ਹਾ ਤੇ ਛਪਾਰ ਪਿੰਡ ਰਹਿੰਦੇ ਸੀ ਤੇ ਬੜੀ ਦੂਰ ਦੂਰੋਂ ਜਿਹੜੇ ਸੰਗਤਾਂ ਨੇ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਵਾਸਤੇ ਪਹੁੰਚਦੀਆਂ ਨੇ। ਤੇ ਸਤੰਬਰ ਦੇ ਵਿੱਚ ਲੱਗੇਗਾ ਛਪਾਰ ਦਾ ਮੇਲਾ। ਜੀ ਹਾਂ, ਛੇ ਸਤੰਬਰ ਤੋਂ ਜੋ ਮੇਲਾ ਹੈ ਸ਼ੁਰੂ ਹੈ। ਤੇ ਇਹ ਮੇਲਾ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ ਤੇ ਇਤਿਹਾਸਿਕ ਮੇਲਾ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਹੈ। ਤੇ ਬੜੀ ਦੂਰ ਦੂਰੋਂ ਜਿਹੜੇ ਲੋਕ ਨੇ, ਜੋ ਸ਼ਰਧਾਲੂ ਭਗਤ ਨੇ, ਦਰਬਾਰ ਦੇ ਵਿੱਚ ਆਉਂਦੇ ਨੇ। ਸੋ ਆਪਾਂ ਖੜ੍ਹੇ ਹਾਂ ਇਸ ਟਾਈਮ ਦਰਬਾਰ ਦੇ ਸਾਹਮਣੇ। ਸੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਸੋ ਦੇਖ ਸਕਦੇ ਹੋ ਬੱਚੇ ਵੀ ਦਰਬਾਰ ਦੇ ਵਿੱਚ ਆਏ ਹੋਏ ਨੇ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਬਾਬਿਆਂ ਦੀ ਜੀ।
ਜੈ ਬਾਬੇ ਦੀ।
ਸੋ ਅੰਕਲ ਜੀ ਆਏ ਨੇ। ਅੰਕਲ ਜੀ ਤੁਸੀਂ ਕਿੱਥੋਂ ਆਏ ਹੋ?
ਪਿੰਡ ਖੇੜੇ ਤੋਂ, ਪਿੰਡ ਖੇੜਾ ਜ਼ਿਲ੍ਹਾ ਲੁਧਿਆਣਾ, ਨਾਲ ਹੀ ਹੈ ਤਿੰਨ ਚਾਰ ਕਿਲੋਮੀਟਰ।
ਖੇੜੇ ਤੋਂ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਰ ਸਾਲ ਆਉਂਦੇ ਹੋ?
ਹਾਂਜੀ,
ਤੇ ਮੇਲਾ ਜੀ ਕਿੰਨੇ ਤਰੀਕ ਤੋਂ ਸ਼ੁਰੂ ਹੋਏਗਾ?
ਇਹ ਪੰਜ ਤਰੀਕ ਤੋਂ ਸ਼ੁਰੂ ਹੈ।
ਪੰਜ ਸਤੰਬਰ ਤੋਂ।
ਹਾਂਜੀ, ਪੰਜ ਤੋਂ ਪੰਜ ਛੇ ਸੱਤ ਪੰਜ ਦਿਨ ਲੱਗ ਲੱਗਣੇ, ਵਿਚਾਰਲੇ ਦਿਨ ਕਾਨਫਰੰਸ ਹੁੰਦੀਆਂ ਨੇ।
ਠੀਕ ਹੈ, ਠੀਕ। ਕਿੰਨੇ ਦਿਨ ਵਾਸਤੇ ਲੱਗਦਾ ਹੈ?
ਪੰਜ ਦਿਨ ਬਸ।
ਪੰਜ ਦਿਨਾਂ ਵਾਸਤੇ।
ਲੋਕ ਤਾਂ ਪਹਿਲਾਂ ਤੋਂ ਆਏ ਹੋਣ ਲੱਗ ਜਾਂਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਚੱਲਦੇ ਹਾਂ ਅੰਦਰ, ਦਰਸ਼ਨ ਕਰੋ ਤੇ ਜ਼ਿੰਦਗੀ ਨੂੰ ਸਫਲ ਬਣਾਓ, ਕਿਉਂਕਿ ਦੇਖੋ ਜੋ ਵੀਰ ਜੋ ਭੈਣ ਦਰਬਾਰ ਦੇ ਵਿੱਚ ਨਹੀਂ ਆ ਸਕਦੇ, ਕਿਤੇ ਦੂਰ ਦਰਾਜੇ ਬੈਠੇ ਨੇ, ਉਹ ਉਹਨਾਂ ਦੇ ਲਈ ਮੈਂ ਵੀਡੀਓ ਬਣਾ ਰਿਹਾ ਹਾਂ। ਸੋ ਇਹ ਇਨਫੋਰਮੇਸ਼ਨ ਹੈ। ਤੇ ਜੈ ਪੀਰਾਂ ਦੀ, ਜੈ ਪੀਰਾਂ ਦੀ।
ਜੈ ਪੀਰਾਂ ਦੀ। ਗੋਗਾ ਜਾਹਰਵੀਰ ਜੀ ਰਾਜਸਥਾਨ ਦੇ ਲੋਕ ਦੇਵਤਾ ਦੇ ਵਿੱਚੋਂ ਇੱਕ ਨੇ ਤੇ ਉਹਨਾਂ ਦਾ ਜਨਮ ਚੂਰੂ ਜ਼ਿਲ੍ਹੇ ਦੇ ਦਦਰੇਵਾ ਪਿੰਡ ਦੇ ਵਿੱਚ ਹੋਇਆ ਸੀ। ਤੇ ਗੋਗਾ ਜੀ ਨੂੰ ਹਿੰਦੂ ਔਰ ਮੁਸਲਿਮ ਦੋਨੋਂ ਹੀ ਸਮੁਦਾਇ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੀ ਪੂਜਾ ਕਰਦੇ ਨੇ ਤੇ ਇਹਨਾਂ ਨੂੰ ਮੰਨਦੇ ਨੇ ਤੇ ਸੱਪਾਂ ਦੇ ਦੇਵਤਾ ਦੇ ਰੂਪ ਦੇ ਵਿੱਚ ਵੀ ਇਹ ਜਾਣੇ ਜਾਂਦੇ ਨੇ ਤੇ ਸੱਪਾਂ ਤੋਂ ਬਚਾਉਂਦੇ ਨੇ। ਸੋ ਜੋ ਛਪਾਰ ਦਾ ਮੇਲਾ ਹੈ ਛੇ ਸਤੰਬਰ ਤੋਂ ਸ਼ੁਰੂ ਹੋਏਗਾ ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਜ਼ੋਰੋ ਸ਼ੋਰੋ ਨਾਲ ਚੱਲ ਰਹੀਆਂ ਨੇ, ਠੀਕ ਹੈ। ਤੇ ਬਾਬਿਆਂ ਦਰਬਾਰ ਦੇ ਵਿੱਚ ਜੋ ਵੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆਉਂਦਾ ਹੈ ਉਹਦੀ ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਤੇ ਮਿਲਦੇ ਹਾਂ ਫਿਰ ਤੋਂ ਇੱਕ ਨਏ ਵੀਡੀਓ ਦੇ ਵਿੱਚ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।